ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਗੁਰਦਾਸਪੁਰ ਪੁਲਿਸ ਨੂੰ ਅੱਜ ਵੱਡੀ ਕਾਮਯਾਬੀ ਮਿਲੀ ਹੈ। ਨਜਾਇਜ਼ ਹਥਿਆਰਾਂ ਸਮੇਤ ਕੁੱਲ 6 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਲ ਹੈ। ਗੁਰਦਾਸਪੁਰ ਦੇ ਸਰਹੱਦੀ ਕਸਬਾ ਦੀਨਾਨਗਰ ਦੇ ਕੋਲ ਲਗਾਏ ਗਏ ਹਾਈਟੈਕ ਨਾਕੇ ਦੇ ਦੌਰਾਨ ਜਦੋਂ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਕਾਰ ਸਵਾਰ ਕਮਲਜੀਤ ਸਿੰਘ, ਰੁਪਿੰਦਰ ਸਿੰਘ ਤੇ ਇੱਕ ਮਹਿਲਾ ਪੇਮਾ ਡੋਮਾ ਨੂੰ ਰੋਕਿਆ ਗਿਆ, ਜੋ ਕਿ ਆਪਣੀ ਮਹਿਲਾ ਦੋਸਤ ਪੇਮਾ ਡੋਮਾ ਦਾ ਜਨਮਦਿਨ ਮਨਾ ਕੇ ਵਾਪਿਸ ਆ ਰਹੇ ਸਨ। ਕਾਰ ਦੀ ਜਦੋਂ ਚੈਕਿੰਗ ਕੀਤੀ ਗਈ ਤਾਂ ਇਸ ਵਿੱਚੋਂ ਦੋ ਪਿਸਟਲ 32 ਬੋਰ, ਦੋ ਜਿੰਦਾ ਰੌਂਦ ਤੇ 1.5 ਗ੍ਰਾਮ ਹੈਰੋਇਨ ਤੇ 15,000 ਰੁਪਏ ਡਰੱਗ ਮਨੀ ਸਮੇਤ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁੱਛਗਿੱਛ ਦੌਰਾਨ ਇਹਨਾਂ ਨੇ ਦੱਸਿਆ ਕਿ ਉਹਨਾਂ ਨੇ ਇਹ ਪਿਸਟਲ ਬਟਾਲਾ ਦੇ ਰਹਿਣ ਵਾਲੇ ਮਨੀ ਸਿੰਘ ਉਰਫ ਮਾਊ ਦੇ ਨਾਲ ਮਿਲ ਕੇ ਕੁੱਲ ਨੌ ਪਿਸਟਲ ਮਹਾਰਾਸ਼ਟਰ ਦੇ ਕਿਸੇ ਵਿਅਕਤੀ ਤੋਂ ਲਏ ਹਨ। ਉੱਥੇ ਹੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਮਣੀ ਤੇ ਉਹਦੇ ਦੋ ਹੋਰ ਸਾਥੀ ਮਹਿਤਾਬ ਸਿੰਘ ਤੇ ਬਲਰਾਜ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਕੋਲੋਂ ਨੌ ਪਿਸਟਲ, 10 ਮੈਗਜ਼ੀਨ, 35 ਰੌਂਦ ਬਰਾਮਦ ਕਰ ਲਏ ਗਏ। ਫੜੇ ਗਏ ਆਰੋਪੀਆਂ ਦੇ ਵਿੱਚੋਂ ਮਨੀ ਸਿੰਘ ਤੇ ਸਾਲ 2020 ਵਿੱਚ ਸ਼ਿਵ ਸੈਨਾ ਨੇਤਾ ਦੇ ਭਰਾ ਮੁਕੇਸ਼ ਨਈਅਰ ਦੇ ਕਤਲ ਦਾ ਵੀ ਮਾਮਲਾ ਦਰਜ ਹੈ ਔਰ ਇਹਨਾਂ ਫੜੇ ਗਏ ਆਰੋਪੀਆਂ ਕੋਲੋਂ ਬਹੁਤ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਅੱਗੇ ਵੀ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਅੱਜ ਦੀ ਇਹ ਵੱਡੀ ਕਾਮਯਾਬੀ ਦੇ ਵਿੱਚ ਜੋ ਆਈਪੀਐਸ ਅਦਿੱਤਿਆ ਵਾਰੀਅਰ ਔਰ ਉਹਨਾਂ ਦੇ ਨਾਲ sub inspector Gurvinderpal Singh, Crime Special Cell incharge Gurdaspur, SHO Dinanagar inspector Manjeet Singh ਔਰ ਸੀਆਈਏ ਗੁਰਦਾਸਪੁਰ ਦੇ ਇੰਚਾਰਜ ਇੰਸਪੈਕਟਰ ਕਪਿਲ ਕੌਸ਼ਲ ਔਰ ਇਹਨਾਂ ਦੇ ਨਾਲ ਸਾਰੀ ਹੀ ਜਿਹੜੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਟੀਮ ਨੇ ਵਰਕ ਕੀਤਾ ਵਾ, ਇਸ ਨੂੰ ਗੁਰਦਾਸਪੁਰ ਪੁਲਿਸ ਦੀ ਅਸੀਂ ਇੱਕ ਵੱਡੀ ਕਾਮਯਾਬੀ ਕਹਿ ਸਕਦੇ ਹਾਂ।
ਗੁਰਦਾਸਪੁਰ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਜੋ ਪਨਿਆੜ ਦੇ ਵਿੱਚ ਇੱਕ ਨਾਕਾ ਲਾਇਆ ਸੀ, ਜਿੱਥੇ ਤਿੰਨ ਸ਼ੱਕੀ ਬੰਦੇ ਜਿਹੜੇ ਸੀਗੇ, ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਤੇ ਉਹਨਾਂ ਦੇ ਕੋਲੋਂ ਦੋ ਨਾਜਾਇਜ਼ ਹਥਿਆਰ ਮਿਲੇ ਹੈ, ਪਿਸਟਲ ਮਿਲੇ ਹੈ, ਦੋ ਰਾਉਂਡ ਜ਼ਿੰਦਾ ਬਰਾਮਦ ਹੋਏ ਸੀ, 1.5 ਗ੍ਰਾਮ ਹੈਰੋਇਨ ਤੇ 15,000 ਕਰੀਬ ਡਰੱਗ ਮਨੀ ਵੀ ਬਰਾਮਦ ਹੋਇਆ ਸੀ। ਜਦੋਂ ਪੁਲਿਸ ਨੇ ਉਹਦੀ ਡੂੰਘਾਈ ਨਾਲ ਵੈਰੀਫਿਕੇਸ਼ਨ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਇਹ ਵੈਪਨ ਜਿਹੜਾ ਹੈ ਮਣੀ ਮਾਊ ਨਾਮ ਦਾ ਇੱਕ ਬੰਦਾ ਹੈ, ਜੋ ਕਿ ਭੰਡਾਰੀ ਮੁਹੱਲਾ ਬਟਾਲਾ ਦਾ ਰਹਿਣ ਵਾਲਾ ਹੈ, ਉਹਦੇ ਕੋਲੋਂ ਲਏ ਸੀ ਤੇ ਉਹ ਫਰਦਰ ਨੌ ਵੈਪਨ ਹੋਰ ਲੈ ਕੇ ਆਇਆ ਸੀ। ਜਦੋਂ ਪੁਲਿਸ ਨੇ ਕਾਫੀ ਡੂੰਘਾਈ ਨਾਲ ਤਫਤੀਸ਼ ਕੀਤੀ ਤੇ ਸੋਰਸਸ ਲਗਾ ਕਰ ਫਿਰ ਮਣੀ ਜਿਹੜਾ ਹੈ ਉਹ ਰਾਉਂਡ ਅਪ ਹੋਇਆ। ਮਣੀ ਦਾ ਸਾਥੀ ਇੱਕ ਮਹਿਤਾਬ ਸਿੰਘ ਹੈ, ਪੁੱਤਰ ਬਲਬੀਰ ਸਿੰਘ, ਉਹ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਬਲਰਾਜ ਸਿੰਘ ਹੈ, ਪੁੱਤਰ ਬਲਬੀਰ ਸਿੰਘ, ਉਹ ਭਿੱਖੀਵਿੰਡ ਤਰਨਤਾਰਨ ਦਾ ਰਹਿਣ ਵਾਲਾ ਹੈ। ਇਹਨਾਂ ਨੂੰ ਵੀ ਰਾਉਂਡ ਅਪ ਕੀਤਾ ਗਿਆ ਤੇ ਇਹਨਾਂ ਦੇ ਕੋਲੋਂ ਵੀ ਦੋ ਵੈਪਨ ਪੁਲਿਸ ਨੂੰ ਬਰਾਮਦ ਹੋਏ। ਇਸ ਤੋਂ ਬਾਅਦ ਜਦੋਂ ਇਹਨਾਂ ਦੀ ਤਫਤੀਸ਼ ਫਰਦਰ ਕੀਤੀ ਗਈ ਹੈ ਤਾਂ ਫਿਰ ਜਿਹੜੇ ਇਹਨਾਂ ਨੇ ਨੌ ਵੈਪਨ ਸਮਗਲ ਕਰਕੇ ਲਾਏ ਸੀ, ਉਹਨਾਂ ਦੇ ਵਿੱਚੋਂ ਹੋਰ ਪੰਜ ਵੈਪਨ ਬਰਾਮਦ ਹੋਏ। ਤਾਂ ਟੋਟਲ ਜਿਹੜੇ ਨੌ ਵੈਪਨ ਹੈ ਉਹ ਪੁਲਿਸ ਦੇ ਹੱਥ ਲੱਗ ਗਏ ਸੀ ਤੇ ਉਹਨਾਂ ਦੇ ਨਾਲ 35 ਜ਼ਿੰਦਾ ਰਾਉਂਡ ਵੀ ਬਰਾਮਦ ਹੋਏ ਹੈ ਤੇ 10 ਮੈਗਜ਼ੀਨ ਜਿਹੜੀ ਹੈ ਉਹ ਬਰਾਮਦ ਹੋਈ ਹੈ।
ਇਹ ਜਿਹੜੇ ਵਿਅਕਤੀ ਹੈਗੇ, ਟੋਟਲ ਪੰਜ ਵਿਅਕਤੀ ਹੈ, ਇਹਨਾਂ ਦੇ ਖਿਲਾਫ ਪਹਿਲਾਂ ਵੀ ਕਾਫੀ ਕ੍ਰਿਮੀਨਲ ਕੇਸਿਸ ਰਜਿਸਟਰਡ ਹੈ। ਇਹਨਾਂ ਦੇ ਵਿੱਚ ਜਿਹੜਾ ਮਣੀ ਹੈ, ਮਣੀ ਮਾਊ, ਜੋ ਕਿ ਮਹਾਰਾਸ਼ਟਰ ਤੋਂ ਵੈਪਨ ਲੈ ਕੇ ਆਇਆ ਸੀ, ਉਹਨੇ 2020 ਦੇ ਵਿੱਚ ਇੱਕ ਸ਼ਿਵ ਸੈਨਾ ਦਾ ਲੀਡਰ, ਉਹਦੇ ਬ੍ਰਦਰ ਦਾ ਕਤਲ ਕੀਤਾ ਸੀ। ਉਹ ਆਪਸੀ ਰੰਜਿਸ਼ ਕਰਕੇ ਇਹਨੇ ਕੀਤਾ ਹੈ, ਜਿਸ ਦੇ ਕਾਰਨ ਇਹਦੇ ਖਿਲਾਫ ਇੱਕ FIR register ਹੋਈ ਹੈ 302 ਦੀ। ਤੇ ਜਿਹੜੇ ਬਾਕੀ ਵਿਅਕਤੀ ਵੀ ਹੈਗੇ, ਕਵਲਜੀਤ ਹੈ ਔਰ ਰੁਪਿੰਦਰ ਸਿੰਘ, ਜੋ ਕਿ ਛੱਤੀਸਗੜ੍ਹ ਦਾ ਰਹਿਣ ਵਾਲਾ ਹੈ, ਤੇ ਬਲਰਾਜ ਸਿੰਘ, ਜੋ ਕਿ ਤਰਨਤਾਰਨ ਦਾ ਰਹਿਣ ਵਾਲਾ ਹੈ। ਇਹ ਤਿੰਨਾਂ ਦੇ ਖਿਲਾਫ ਰਾਏਪੁਰ ਛੱਤੀਸਗੜ੍ਹ ਦੇ ਵਿਖੇ ਥਾਣਾ ਸਰਸਵਤੀ ਨਗਰ, ਉੱਥੇ ਇੱਕ FIR registered ਹੈ, 40 ਨੰਬਰ FIR ਹੈ NDPS act ਦੇ ਤਹਿਤ। ਤੇ ਜਿਹੜਾ ਮਹਿਤਾਬ ਹੈ, ਜੋ ਕਿ ਇਹ ਕਮਲਜੀਤ ਦਾ ਫਾਦਰ ਹੈ, ਉਹਦੇ ਖਿਲਾਫ ਚਾਰ ਪਰਚੇ ਰਜਿਸਟਰਡ ਹੈ। ਉਹ ਰਾਈਟ ਫਰੋਮ 2000 ਤੋਂ ਲੈ ਕਰ ਹੁਣ ਲੇਟੈਸਟ 2022 ਤੱਕ ਦੇ ਇਹਦੇ ਖਿਲਾਫ ਪਰਚੇ ਰਜਿਸਟਰਡ ਹੈ। ਜੋ ਮਣੀ ਹੈ, ਇਹਦੇ ਖਿਲਾਫ ਵੀ ਦੋ ਪਰਚੇ ਹੈ। ਇੱਕ ਤੋਂ ਜੋ ਕਤਲ ਵਾਲਾ ਪਰਚਾ ਸੀਗਾ ਤੇ ਦੂਜਾ ਪਰਚਾ ਜਿਹੜਾ ਇਹ ਜਿਸ ਟਾਈਮ ਤੇ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ ਸੀ, ਇਹਨੇ ਉੱਥੇ ਵੀ ਕ੍ਰਾਈਮ ਕੀਤਾ ਸੀ, ਤਾਂ ਉੱਥੇ ਇੱਕ ਪਰਚਾ ਹੋਰ ਇਹਦੇ ਤੇ ਰਜਿਸਟਰਡ ਹੋਇਆ ਹੈ।
ਐਡੀ ਵੱਡੀ ਮਾਤਰਾ ਵਿੱਚ ਹਥਿਆਰ ਜਿਹੜੇ ਮੰਗਵਾਏ ਆ, ਕਾਰਨ ਕੀ ਕੋਈ ਗੈਂਗਵਾਰ ਕਰਨੀ ਸੀ ਜਾਂ ਇਹਨਾਂ ਨੇ ਵੇਚਣੇ ਸੀ ਕਿਤੇ?
ਹਾਂ, ਇਹਦੇ ਕਾਰਨ ਐਕਚੁਅਲੀ ਇਹ ਦੋਨੋਂ ਹੀ ਅਸੀਂ ਇਨਵੈਸਟੀਗੇਟ ਵੀ ਕਰ ਰਹੇ ਹਾਂ ਤੇ ਇੱਕ ਪ੍ਰੀਲਿਮਿਨਰੀ ਇਹ ਵੀ ਆਇਆ ਹੈ ਕਿ ਇਹਦੇ ਜੇਲ੍ਹ ਦੇ ਵਿੱਚ ਕਾਫੀ ਲੜਾਈ ਝਗੜੇ ਹੋਏ ਹੈ ਤੇ ਇਹਦੀ ਰੰਜਿਸ਼ਬਾਜੀ ਵੀ ਸੀਗੀ, ਜਿਸ ਕਰਕੇ ਇਹ ਹਥਿਆਰ ਲੈ ਕੇ ਆਇਆ ਹੈ। ਤੇ ਡੈਫੀਨਿਟਲੀ ਕਿਸੇ ਜੋ ਹੈ ਨਾਪਾਕ ਇਹਦੇ ਮਨਸੂਬੇ ਸੀਗੇ, ਜਿਨ੍ਹਾਂ ਨੂੰ ਪੁਲਿਸ ਨੇ ਨਾਕਾਮ ਕੀਤਾ।
ਲੱਗਦਾ ਕਿ ਵੱਡੀ ਜਿਹੜੀ ਗੈਂਗਵਾਰ ਉਹ ਟਲ ਗਈ ਹੈਗੀ ਹੈ ਕਿਉਂਕਿ ਜਿਸ ਤਰ੍ਹਾਂ
ਹਾਂਜੀ, ਕਾਫੀ ਭਾਰੀ ਮਾਤਰਾ ਦੇ ਵਿੱਚ ਵੈਪਨ ਇਹ ਲੈ ਕੇ ਆਏ ਸੀ ਔਰ ਉਹਨੂੰ ਉਹ ਸਾਰੇ ਰਿਕਵਰ ਅਸੀਂ ਕਰ ਲਏ ਹਨ। ਤੋਂ ਇੱਕ ਵੱਡਾ ਹਾਦਸਾ ਜਿਹੜਾ ਉਹ ਟਾਲਿਆ ਗਿਆ ਹੈ ਪੁਲਿਸ ਵੱਲੋਂ। ਤੇ ਇਹਨਾਂ ਦਾ ਹੁਣ ਫਰਦਰ ਇਹਨਾਂ ਦੇ ਜਿਹੜੇ ਲਿੰਕਸ ਹੈਗੇ, ਬਾਕੀ ਹੋਰ ਅਸੀਂ ਅਕਿਊਜ਼ਡ ਆਈਡੈਂਟੀਫਾਈ ਕੀਤੇ ਹੈ, ਉਹਨਾਂ ਦੇ ਨਾਲ ਇਹਨਾਂ ਦੇ ਲਿੰਕਸ ਹੈ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਰਹੇ ਹਾਂ ਤਾਂ ਕਿ ਹੋਰ ਵੀ ਫਰਦਰ ਇਹਦੇ ਵਿੱਚ ਰਿਕਵਰੀ ਹੋ ਸਕੇ।
ਕੋਈ ਗੈਂਗਸਟਰ ਵੀ ਜੇਲ੍ਹ ਦੇ ਵਿੱਚ ਜਿਨ੍ਹਾਂ ਦੀ ਵਾਰ ਹੈਗੀ ਸੀ ਲੱਗਦਾ?
ਮਣੀ ਜਿਹੜਾ ਹੈ, ਉਹਦਾ ਇੱਕ ਮੱਤੇਵਾਲੀ ਦਾ ਇੱਕ ਗੈਂਗਸਟਰ ਹੈ, ਉਹਨਾਂ ਦੇ ਨਾਲ ਉਹਦੇ ਨਾਲ ਇਹਦੇ ਲਿੰਕਸ ਹੈਗੇ ਤੇ ਇਹ 4 ਸਾਲ ਜੇਲ੍ਹ ਦੇ ਵਿੱਚ ਕੱਟ ਕੇ ਆਇਆ ਹੈ। ਉੱਥੇ ਇਹਦੇ ਲਿੰਕਸ ਬਣੇ ਸੀ, ਜਿੱਥੋਂ ਹੀ ਇਹਨੇ ਫਰਦਰ ਵੈਪਨ ਵੀ ਜਿਹੜੇ ਹੈ ਉਹ ਲੈ ਕੇ ਆਇਆ। ਤਾਂ ਅਸੀਂ ਇਹਦੀ ਕਾਫੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਤੇ ਇਹਦੇ ਵਿੱਚ ਹੋਰ ਵੀ ਸਾਨੂੰ ਸਕਸੈਸ ਮਿਲੇਗੀ।
ਜਿਹੜੀ ਇੱਕ ਮਹਿਲਾ ਹੈਗੀ ਹੈ ਇਹਦੇ ਵਿੱਚ, ਉਹਦੀ ਕੀ ਰੋਲ ਹੈਗਾ ਉਹਦੇ ਵਿੱਚ?
ਮਹਿਲਾ ਬੇਸਿਕਲੀ ਇਹਨਾਂ ਦੀ ਸਾਥੀ ਸੀਗੀ, ਜੋ ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਉਹ ਬਰਥਡੇ ਪਾਰਟੀ ਮਨਾਉਣ ਲਈ ਗਏ ਸੀ ਹਿਲ ਸਟੇਸ਼ਨ, ਉੱਥੋਂ ਜਦੋਂ ਵਾਪਸ ਆ ਰਹੇ ਸੀ, ਉਸ ਟਾਈਮ ਇਹ ਪੁਲਿਸ ਦੇ ਹੱਥੇ ਚੜ੍ਹ ਗਏ।
ਕਿਹੜੇ ਸਰ ਜਾਂ ਅਫਸਰ ਨੇ ਜਿਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜੀ?
ਹਾਂਜੀ।
ਕਿਹੜੇ ਕਿਹੜੇ ਆਫੀਸਰ ਨੇ, ਕਿਹੜੀ ਟੀਮ ਸੀ ਜਿਹਨਾਂ ਨੇ ਗ੍ਰਿਫਤਾਰ ਇਹਨਾਂ ਨੂੰ ਕੀਤਾ?
ਹਾਂਜੀ, ਇਹ ਜਿਹੜੀ ਟੀਮ ਹੈਗੀ, ਓਵਰਆਲ ਸੁਪਰਵਿਜ਼ਨ ASP Dinanagar Aditya warrior ਹੈ, IPS ਅਫਸਰ, ਉਹਨਾਂ ਨੇ ਜੋ ਹੈ ਪੂਰਾ ਆਪਰੇਸ਼ਨ ਸੁਪਰਵਾਈਜ਼ ਵੀ ਕੀਤਾ ਹੈ। ਤੇ ਇਹ ਜਿਹੜੇ ਸਾਡੇ ਨਾਕੇ ਦੇ ਇੰਚਾਰਜ ਹੈਗੇ ਗੁਰਵਿੰਦਰ ਸਬ ਇੰਸਪੈਕਟਰ, ਉਹਨਾਂ ਨੇ ਵੀ ਜੋ ਹੈ ਕਾਫੀ ਮਿਹਨਤ ਨਾਲ ਜਿਹੜੀ ਹੈ ਸਰਚ ਵਗੈਰਾ ਕੀਤੀ ਹੈ ਤੇ ਇੰਸਪੈਕਟਰ ਮਨਜੀਤ ਜੋ SHO Dinanagar ਹੈ, ਉਹਨਾਂ ਨੇ ਇਸ ਦੇ ਵਿੱਚ ਕਾਫੀ ਮਿਹਨਤ ਕੀਤੀ ਹੈ ਤੇ ਕਾਫੀ ਚੰਗੀ ਤਫਤੀਸ਼ ਕੀਤੀ।
ਜਿਹੜੀ ਮਹਿਲਾ ਗ੍ਰਿਫਤਾਰ ਕੀਤੀ ਗਈ, ਇਹਨਾਂ ਦੀ ਕੋਈ ਫਰੈਂਡ ਫਰੁੰਡ ਹੈਗੀ ਸੀ ਜਾਂ ਕਿਸੇ ਵਿਅਕਤੀ ਦੀ?
ਹਾਂਜੀ, ਉਹਨਾਂ ਦੇ ਫਰੈਂਡ ਹੀ ਹੈਗੇ, ਉਹਦਾ ਇੰਨਾ ਕੋਈ ਰੋਲ ਸਾਹਮਣੇ ਆਇਆ ਨਹੀਂ ਹੈ। ਉਹ ਵੈਸਟ ਬੰਗਾਲ ਦੀ ਰਹਿਣ ਵਾਲੀ ਹੈ, ਇਹਨਾਂ ਦੇ ਟੱਚ ਵਿੱਚ ਆਈ ਸੀ। ਉਸ ਤੋਂ ਬਾਅਦ ਇਹ ਪਾਰਟੀ ਕਰਨ ਦੇ ਲਈ ਉੱਥੇ ਗਏ ਸੀ। ਸੋ ਬਾਕੀਆਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਹੀ ਹੈ। ਸੋ ਉਹਨਾਂ ਨੂੰ ਵੈਰੀਫਾਈ ਕੀਤਾ ਜਾ ਰਿਹਾ ਫਰਦਰ।
ਹੁਣ ਸਰ, ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਮਾਮਲੇ 'ਚ?
ਟੋਟਲ 6 ਗ੍ਰਿਫਤਾਰੀਆਂ ਹੋ ਚੁੱਕੀਆਂ ਹਾਲੇ ਤੱਕ ਤੇ ਪੰਜ ਅਸੀਂ ਹੋਰ ਆਈਡੈਂਟੀਫਾਈਡ ਹੈ ਬੰਦੇ ਅਕਿਊਜ਼ਡ, ਅਸੀਂ ਉਹਨਾਂ ਨੂੰ ਅਰੈਸਟ ਕਰ ਰਹੇ ਹਾਂ।